ਨਮਸਕਾਰ ਜੀ। ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਜੀ ਔਰ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉਪਲਕਸ਼ ਦੇ ਵਿੱਚ ਸਾਡੀ society doctor B D Sachdeva moral welfare society ਔਰ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਸਾਂਝੇ ਪ੍ਰਯਤਨਾਂ ਦੇ ਨਾਲ ਇੱਥੇ ਕੈਂਪ ਰੱਖਿਆ ਗਿਆ ਹੈ। ਔਰ ਇਹ ਕੈਂਪ ਇੱਕ ਤਾਂ ਫਿਜ਼ੀਓਥੈਰੇਪੀ ਦਾ ਕੈਂਪ ਹੈ, ਜੋ ਡਾਕਟਰ ਖੁਸ਼ਬੂ ਕਟਾਰੀਆ ਖੇੜਾ ਜੀ ਦੇ ਸਹਿਯੋਗ ਦੇ ਨਾਲ ਇੱਥੇ ਲਗਾਇਆ ਗਿਆ ਹੈ। ਔਰ ਨਾਲ ਹੀ ਜਿਹੜਾ ਇਹ ਸੇਵਾ ਕੇਂਦਰ ਦੀ ਫੈਸਿਲਿਟੀ, ਜਿਵੇਂ ਆਧਾਰ ਕਾਰਡ, ਪੈਨ ਕਾਰਡ, ਆਯੁਸ਼ਮਾਨ ਕਾਰਡ ਜਾਂ ਕਿਸੇ ਨੇ ਕੋਈ ਪੈਨਸ਼ਨ ਵਗੈਰਾ ਲਗਵਾਉਣੀ, ਉਹਦੇ ਸੰਬੰਧ ਵਿੱਚ ਲਗਾਇਆ ਗਿਆ ਹੈ। ਨਾਲ ਹੀ ਸਾਡੇ ਨਾਲ ਇੱਥੇ ਛੋਟੇ ਛੋਟੇ ਬੱਚੇ ਵੀ ਅ, ਇੱਥੇ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਨਮਨ ਕਰਨ ਵਾਸਤੇ ਪਹੁੰਚੇ ਨੇ ਔਰ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਖੇਡਾਂ ਦੇ ਪ੍ਰਤੀ ਜਿਹੜੀ ਬੱਚਿਆਂ ਦੀ ਰੁਚੀ ਹੈ, ਉਹ ਲਾਜਵਾਬ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਤਾਂ ਜਿੱਥੇ ਸਾਡੀ ਨੌਜਵਾਨ ਪੀੜ੍ਹੀ ਅ, ਜਿਹੜੀ ਨਸ਼ਿਆਂ ਵੱਲ ਵੱਧਦੀ ਜਾ ਰਹੀ ਹੈ ਤੇ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹ ਮੋਬਾਈਲ ਐਡਿਕਟਿਡ ਹੁੰਦੇ ਜਾ ਰਹੇ ਨੇ, ਤਾਂ ਬੜਾ ਵਧੀਆ ਲੱਗਦਾ ਕਿ ਜੋ ਸਾਡੀ ਨੌਜਵਾਨ ਪੀੜ੍ਹੀ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ, ਉਹ ਖੇਡਾਂ ਵੱਲ ਜਿਹੜੀ ਰੁਚੀ ਲੈਣਾ ਸ਼ੁਰੂ ਕਰ ਦਿੱਤੀ ਹੈ। ਤਾਂ ਸਾਡੀ ਸੁਸਾਇਟੀ ਵੱਲੋਂ ਇਹਨਾਂ ਬੱਚਿਆਂ ਨੂੰ ਜਿਹੜੀ ਕ੍ਰਿਕਟ ਦੀ ਕਿੱਟ ਵੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਤਾਂ ਕਿ ਇਹ ਚੰਗੇ ਕੰਮਾਂ ਵੱਲ ਲੱਗਣ ਔਰ ਆਪਣੇ ਜਿਹੜੇ ਅ, ਖਾਲੀ ਸਮੇਂ ਨੂੰ ਮੋਬਾਈਲ ਦੇ ਵਿੱਚ ਜਾਂ ਕਿਤੇ ਨਾ ਕਿਤੇ ਗਲਤ ਸੰਗਤ ਦੇ ਵਿੱਚ ਨਾ ਬਿਤਾ ਕੇ ਚੰਗੇ ਕੰਮਾਂ ਵੱਲ ਤੇ ਖੇਡਾਂ ਵੱਲ ਲਗਾਉਣ। ਤਾਂ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅ, ਰਾਜਗੁਰੂ ਜੀ ਨੂੰ, ਸੁਖਦੇਵ ਜੀ ਨੂੰ, ਸ਼ਹੀਦ ਭਗਤ ਸਿੰਘ ਜੀ ਨੂੰ ਸਾਡੇ ਵੱਲੋਂ ਸ਼ਤ ਸ਼ਤ ਨਮਨ। ਇਨਕਲਾਬ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ। ਧੰਨਵਾਦ ਜੀ।